ਪੱਚੀ ਲੱਖ ਲਾ ਕੇ UK ਦੀ ਸੋਹੇ ਰੋਡ ਤੇ ਪਹੁੰਚਾਇਆ ਮੂਸੇਵਾਲੇ ਦਾ ਉਨਾਹਠ ਗਿਆਰਾਂ ਟਰੈਕਟਰ।
ਪੱਚੀ ਲੱਖ ਚ ਘੱਟੋ ਘੱਟ ਜਮਾ ਅਸਲੀ ਟਰੈਕਟਰ ਸਟਾਰਟ ਹੋਣ ਵਾਲਾ ਆ। ਤਾਂ ਬਾਈ ਕੈਮਰਾ ਮਾਰਦੇ, ਆਪਦੇ ਰੈਸਟੋਰੈਂਟ ਦੇ ਉੱਤੇ ਲਿਆ ਕੇ ਖੜਾ ਕਰਤਾ।
ਬਲਕੌਰ ਸਿੰਘ ਕਰਨਗੇ ਸੈਲਫ ਮਾਰ ਕੇ ਇਸ ਟਰੈਕਟਰ ਦਾ ਉਦਘਾਟਨ।
ਤੇ ਮੂਸੇ ਵਾਲੇ ਦੇ ਡੈਡੀ ਜੀ, ਸਾਡੇ ਅੰਕਲ ਜੀ, ਉਹਨਾਂ ਨੇ ਆ ਕੇ ਇੱਥੇ ਸੈਲਫ ਮਾਰਨਾ ਹਨਾ ਬਾਈ ਜੀ, ਉਹਨਾਂ ਨੇ ਉਦਘਾਟਨ ਕਰਨਾਗਾ।
ਸੋਸ਼ਲ ਮੀਡੀਆ ਤੇ ਅੱਜਕੱਲ ਸਿੱਧੂ ਨੂੰ ਲੈ ਕੇ ਆਏ ਦਿਨ ਨਵੀਂ-ਨਵੀਆਂ ਖਬਰਾਂ ਤਾਂ ਆਉਂਦੀਆਂ ਹੀ ਰਹਿੰਦੀਆਂ ਨੇ। ਜਿੱਥੇ ਲੋਕ ਸਿੱਧੂ ਮੂਸੇਵਾਲੇ ਨੂੰ ਯਾਦ ਕਰਨ ਦੇ ਲਈ ਆਪੋ ਆਪਣੇ ਤਰੀਕੇ ਨਾਲ ਉਸ ਨੂੰ ਟ੍ਰਿਬਿਊਟ ਵੀ ਦਿੰਦੇ ਹੀ, ਉੱਥੇ ਹੀ ਜਗਦੀਪ ਰੰਧਾਵਾ ਰੀਸੈਂਟਲੀ UK ਪਹੁੰਚੇ ਤੇ ਉੱਥੇ ਪਹੁੰਚ ਕੇ ਉਹਨਾਂ ਨੇ ਇੱਕ ਵੀਡੀਓ ਸ਼ੂਟ ਕੀਤਾ, ਜਿੱਥੇ ਇੱਕ UK ਦੇ ਨੌਜਵਾਨ ਨੇ ਪੱਚੀ ਲੱਖ ਰੁਪਏ ਲਾ ਕੇ ਸਿੱਧੂ ਵਰਗਾ ਹੀ ਇੱਕ ਉਨਾਹਠ ਗਿਆਰਾਂ ਉੱਥੇ ਖੜਾ ਕੇ ਰੱਖਤਾ ਤੇ ਲੋਕ ਦੂਰੋਂ ਦੂਰੋਂ ਆਉਂਦੇ ਨੇ, ਉਸ ਦੇ ਨਾਲ ਤਸਵੀਰਾਂ ਵੀ ਖਿਚਵਾਉਂਦੇ ਆ। ਤੇ ਇਹ ਵੀ ਦੱਸਿਆ ਕਿ ਇਸ ਦਾ ਉਦਘਾਟਨ ਸਿੱਧੂ ਦੇ ਪਿਤਾ ਬਲਕੌਰ ਸਿੰਘ ਸਿੱਧੂ ਹੀ ਕਰਨਗੇ। ਜਾਣਕਾਰੀ ਲਈ ਦੱਸ ਦਈਏ ਕਿ ਉੱਥੇ ਇੱਕ ਦੀਵਾਰ ਤੇ ਸਿੱਧੂ ਦੀ ਤਸਵੀਰ ਦੇ ਨਾਲ ਟੁਪੈਕ ਦੀ ਫੋਟੋ ਵੀ ਲੱਗੀ ਹੋਈ ਹੈ ਤੇ ਉਸ ਤੇ ਸਿੱਧੂ ਦੇ ਗੀਤ ਦੀਆਂ ਕੁਝ ਲਾਈਨਾਂ ਵੀ ਲਿਖੀਆਂ ਨੇ। ਚੋਬਰ ਦੇ ਚਿਹਰੇ ਉੱਤੇ ਨੂਰ ਦੱਸਦਾ, ਇਹਦਾ ਉੱਠੂਗਾ ਜਵਾਨੀ 'ਚ ਜਨਾਜ਼ਾ ਮਿੱਠੀਏ। ਤੁਸੀਂ ਵੀ ਸੁਣੋ ਹੋਰ ਕੀ ਕਿਹਾ ਜਗਦੀਪ ਰੰਧਾਵਾ ਨੇ।
ਬਾਈ ਜੀ, ਬਾਈ ਮੂਸੇ ਵਾਲਾ ਕਹਿ ਗਿਆ ਸੀਗਾ ਵੀ ਅੰਤ ਨੂੰ ਦੇਖ ਤਸਵੀਰਾਂ ਵਿਕੀਆਂ, ਆਪਦੇ ਗਾਣੇ 'ਚ ਪਹਿਲਾਂ ਹੀ ਕਹਿ ਗਿਆ ਸੀਗਾ। ਤੇ ਇੱਕ ਗੱਲ ਕਹਿ ਗਿਆ ਸੀ ਵੀ ਮੇਰਾ ਤਾਂ ਮੁਕਾਬਲਾ ਜਿਹੜਾ ਗੋਰੇ ਕਾਲਿਆਂ ਨਾਲ ਆ। ਅੱਜ ਉਹੀ ਗੱਲ ਸੱਚ ਹੋ ਗਈ। ਅਸੀਂ ਇੰਗਲੈਂਡ 'ਚ ਖੜੇ ਆ ਤੇ ਸਾਡੇ ਭਰਾ ਕੋਲੇ ਪਿੰਦੂ ਜੌਹਲ ਤੇ ਬਾਈ ਅਮਰੀਕ ਸੈਣੀ, ਬਾਈਆਂ ਨੇ ਬਹੁਤ ਵੱਡਾ ਉਹਦੀ ਯਾਦ ਸਾਂਭਣ ਲਈ ਉਪਰਾਲਾ ਕੀਤਾਗਾ। ਪੱਚੀ ਲੱਖ ਚ ਘੱਟੋ ਘੱਟ ਜਮਾ ਅਸਲੀ ਟਰੈਕਟਰ ਸਟਾਰਟ ਹੋਣ ਵਾਲਾ ਆ। ਤਾਂ ਬਾਈ ਕੈਮਰਾ ਮਾਰਦੇ, ਆਪਦੇ ਰੈਸਟੋਰੈਂਟ ਦੇ ਉੱਤੇ ਲਿਆ ਕੇ ਖੜਾ ਕਰਤਾ। ਤੇ ਮੂਸੇ ਵਾਲੇ ਦੇ ਡੈਡੀ ਜੀ, ਸਾਡੇ ਅੰਕਲ ਜੀ, ਉਹਨਾਂ ਨੇ ਆ ਕੇ ਇੱਥੇ ਸੈਲਫ ਮਾਰਨਾ ਹਨਾ ਬਾਈ ਜੀ, ਉਹਨਾਂ ਨੇ ਉਦਘਾਟਨ ਕਰਨਾਗਾ। ਤੇ ਇੱਥੇ ਮੰਨ ਲਓ ਵੀ ਇਹ ਵੱਜਦਾ ਸੋਹੋ ਰੋਡ ਇੰਗਲੈਂਡ ਦਾ, ਵੀ ਜਿਹੜੇ ਚਰਚੇ ਆ, ਮੰਨ ਲਓ ਇਹ ਸੋਹੋ ਰੋਡ ਤੇ ਗਾਣੇ ਵੀ ਆਏ ਆ ਇੰਗਲੈਂਡ ਦੇ, ਸੋਹੋ ਰੋਡ ਦੇ ਚਰਚੇ ਆ ਦੁਨੀਆ ਤੇ। ਉੱਥੇ ਬਾਈਆਂ ਨੇ ਝੰਡੇ ਗੱਡਦੇ। ਤੁਹਾਨੂੰ ਪਤਾ ਹੀ ਸੀਗਾ, ਉਹ ਕਹਿੰਦਾ ਰਿਹਾਗਾ ਵੀ ਜੱਟ ਦਾ ਨਾਂ ਚੱਲੂਗਾ ਗੂੰਜੂਗਾ, ਉਹੀ ਗੱਲ ਹੋ ਗਈ। ਅੱਜ ਦੁਨੀਆ ਤੇ ਵਰਲਡ ਤੇ ਗੋਰੇ ਕਾਲਿਆਂ ਦੇ ਦੇਸ਼ਾਂ 'ਚ ਐਂ ਬਾਈ ਦੇ ਚਰਚੇ ਹੋਣ ਲੱਗ ਗਏ, ਐਂ ਯਾਦਾਂ ਬਣ ਗਈਆਂ। ਤੇ ਉਧਰ ਉਹ ਉਹ ਇੱਧਰ ਵੀ ਫੋਟੋਆਂ ਬਾਈਆਂ ਨੇ ਛਪਾਈਆਂ। ਉਹ ਚੋਬਰ ਦੇ ਚਿਹਰੇ ਉੱਤੇ ਨੂਰ ਦੱਸਦਾ ਨੀ ਇਹਦਾ ਉੱਠੂਗਾ ਜਵਾਨੀ ਵਿੱਚ ਜਨਾਜ਼ਾ ਮਿੱਠੀਏ। ਆਹ ਦੇਖ ਲਓ ਬਾਈ, ਮੂਸੇ ਵਾਲੇ ਦੀ ਬਾਈ ਦੀ ਫੋਟੋ ਤੇ ਟੂਪਾਕ ਦੀ ਫੋਟੋ ਆ ਸੀਗੀਆਂ। ਤੇ ਬਾਈਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਮੂਸੇ ਵਾਲੇ ਨੇ ਜਿਹੜਾ ਪੰਜਾਬੀਆਂ ਦਾ ਵਰਲਡ 'ਚ ਨਾਂ ਉੱਚਾ ਚੱਕਿਆ ਸੀਗਾ, ਮੈਨੂੰ ਨਹੀਂ ਲੱਗਦਾ ਵੀ ਐਡਾ ਨਾਂ ਕਿਸੇ ਨੇ ਪਹਿਲਾਂ ਚੱਕਿਆ ਹੋਣਾ ਹਨਾ। ਮੈਂ ਬਾਈਆਂ ਦਾ ਆਪ ਤਹਿ ਦਿਲੋਂ ਧੰਨਵਾਦ ਕਰਦਾ ਜਿਹਨੇ ਸਾਡੇ ਬਾਈ ਦੀ ਇੱਕ ਯਾਦ ਸਾਂਭ ਕੇ ਰੱਖੀ ਆ। ਮੰਨ ਲਓ ਵੀ ਪੂਰੇ ਇੰਗਲੈਂਡ 'ਚ ਝੰਡੇ ਗੱਡ ਤੇ ਯਾਰ। ਹਾਲਾਂਕਿ ਇੱਥੋਂ ਦੀ ਗਵਰਨਮੈਂਟ ਦਾ ਮੈਨੂੰ ਨਹੀਂ ਪਤਾ ਵੀ ਇੱਥੋਂ ਦੇ ਕਾਨੂੰਨ ਸਖਤ ਆ, ਮੈਨੂੰ ਨਹੀਂ ਪਤਾ ਵੀ ਬਾਈਆਂ ਵਰਗਿਆਂ ਨੂੰ ਪਹਿਲਾਂ ਕਿਵੇਂ ਇਹਨਾਂ ਨੇ ਮਨਜ਼ੂਰੀ ਲਈ, ਕਿਵੇਂ ਕੀਤਾ ਯਾਰ, ਜੋ ਮਰਜ਼ੀ ਕੀਤਾ, ਪੱਚੀ ਲੱਖ ਟਰੈਕਟਰ ਤੇ ਲਾਇਆ, ਜਿਵੇਂ ਮਰਜ਼ੀ ਸਮੁੰਦਰੀ ਜਹਾਜ਼ ਲਈ ਲੈ ਕੇ ਆਏ, ਜਿਵੇਂ ਮਰਜ਼ੀ ਲੈ ਕੇ ਆਏ, ਪਰ ਬਾਈਆਂ ਨੇ ਆ ਜਿਹੜੇ ਝੰਡੇ ਗੱਡ ਤੇ ਬਾਈ ਦੀ ਯਾਦ ਸਾਂਭਤੀ ਤੇ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆਂ ਬਾਈ। ਸਿਰਾ ਹੋਇਆ ਪਿਆਗਾ। ਜਿਹੜਾ ਵੀ ਬੰਦਾ ਇੰਗਲੈਂਡ ਆਊਗਾ ਇੱਥੇ ਗੇੜਾ ਮਾਰ ਕੇ ਜਾਇਓ, ਸੋਹੋ ਰੋਡ ਤੇ ਇਹਨੂੰ ਦੇਖ ਕੇ ਜਾਇਓ। ਮੰਨ ਲਓ ਵੀ ਐਂਡ ਗੱਲਬਾਤ ਆ। ਤੇ ਬਾਕੀ ਬਾਈ ਤੁਸੀਂ ਕੀ ਕਹਿਣਾ ਚਾਹੁੰਦੇ ਆ ਬਾਈ? ਵਧੀਆ ਲੱਗਿਆ ਨਾ ਜਮਾ?
ਭਾਈ ਬਹੁਤ ਬਹੁਤ ਧੰਨਵਾਦ ਆ ਭਾਜੀ ਹੁਣਾਂ ਦਾ।
ਹਾਂਜੀ
ਚਲੋ ਆਪਾਂ ਇੱਥੇ ਰਹਿੰਦੇ ਆ, ਛੋਟੀ ਜਿਹੀ ਯਾਦ ਆ ਦੇਖਣ ਨੂੰ, ਜਿੱਦਾਂ ਬੰਦਾ ਉੱਥੇ ਜਾਂਦਾ ਪੰਜਾਬ 'ਚ ਕਿੰਨਾ ਕੁ ਦੇਖ ਲੂਗਾ, ਪਰ ਚਲੋ ਬੰਦਾ ਇੱਥੇ ਆ ਕੇ ਚਲੋ ਬੰਦਾ ਮਾੜਾ ਦੇਖ ਲੈਂਦਾ ਵੀ ਹਾਂ ਸਾਡਾ ਬਾਈ ਸੀ, ਉਹਦਾ ਚਲੋ ਜੋ ਹੋਇਆ ਨਹੀਂ ਹੋਣਾ ਚਾਹੀਦਾ ਸੀ, ਪਰ ਛੋਟੀ ਜਿਹੀ ਯਾਦ ਇਹਨਾਂ ਨੇ ਬਹੁਤ ਵੱਡੀ ਖੇਚਲ ਕੀਤੀ ਆ, ਛੋਟੀ ਜਿਹੀ ਯਾਦ ਸਾਂਭ ਲਈ ਆ, ਚਲੋ ਉਹ ਸਾਡੇ ਅੱਖਾਂ ਦੇ ਸਾਹਮਣੇ ਆ, ਬਸ
ਹਾਂਜੀ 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 ਹਾਂ ਹਾਂ ਦੇਖ ਲੈਂਦਾ। ਹਾਂ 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 ਬਹੁਤ ਵੱਡੀ। ਹਾਂ ਹਾਂ ਹਾਂ, ਇੰਗਲੈਂਡ ਦੇ ਲੋਕਾਂ ਨੂੰ ਇੱਕ ਮੰਨ ਲਓ ਵੀ ਯਾਦ ਦੇਖ ਸਕਦੇ ਆ।
ਦੇਖ ਸਕਦੇ ਵੀ ਹਾਂ ਸਾਡਾ ਬਾਈ ਸੀ।
ਤੁਸੀਂ ਬਾਈ ਮਨਪ੍ਰੀਤ ਕੀ ਕਹਿਣਾ ਚਾਹੁੰਦੇ ਹੋ?
ਬਾਈ ਦੇਖ, ਬਾਈ ਦੀ ਪਹਿਲਾਂ ਵੀ ਇੱਦਾਂ ਹੀ ਉਂਗਲ ਖੜੀ ਸੀ ਤੇ ਅੱਜ ਵੀ ਇੱਦਾਂ ਹੀ ਉਂਗਲ ਖੜੀ ਹੈ ਤੇ ਇੱਦਾਂ ਹੀ ਖੜੀ ਰਹੂਗੀ।
ਹਾਂ ਅੱਜ ਵੀ। ਹਾਂ ਹਾਂ, ਉਹ ਉਂਗਲ ਵੀ ਐ ਰਹੂ ਤੇ ਥਾਪੀ ਵੀ ਐ ਰਹੂ।
ਇਹ ਸਭ ਤੋਂ ਵੱਡੀ।
ਹੈ ਬਾਈ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਠੀਕ ਆ ਠੀਕ ਆ ਠੀਕ ਆ। ਹਾਂਜੀ ਬਾਈ ਜੀ।
ਬਹੁਤ ਬਹੁਤ ਪਹਿਲਾਂ ਤਾਂ ਰੰਧਾਵਾ ਸਾਹਿਬ ਤੁਹਾਡਾ ਜੀ ਆਇਆਂ ਨੂੰ, ਤੇ ਤੁਹਾਡਾ ਵੀ ਬਹੁਤ ਉਪਰਾਲਾ ਵਾ ਬਾਈ ਦੀਆਂ ਯਾਦਾਂ ਨੂੰ ਵਰਲਡ ਦੇ ਵਿੱਚ ਪਹੁੰਚਾਉਣ ਦੀਆਂ।
ਹਾਂਜੀ ਬਾਈ ਜੀ। ਹਾਂਜੀ ਹਾਂਜੀ ਬਾਈ।
ਤੇ ਇਹ ਭਾਜੀ ਉਹਨਾਂ ਦੀ ਦੇਣ ਆ। ਵੇਖੋ ਵੀ ਮੇਨ ਗੜ੍ਹ ਆ ਸਾਰਾ UK ਦਾ, ਜਿੱਥੇ ਹਰ ਦੁਨੀਆ ਹਰ ਕੰਟਰੀ ਦਾ ਲੋਕ ਇੱਥੇ ਵੇਖਦੇ ਆ ਤੇ ਉਹ ਬਾਈ ਨੂੰ ਯਾਦ ਕਰਨਗੇ।
ਹਾਂਜੀ ਹਾਂਜੀ ਹਾਂਜੀ
ਪੰਜਾਬੀ ਦੇ ਇਹਦੇ ਫੈਨ ਫੋਲੋਇੰਗ ਹੈਗੀ ਹੈਗੀ ਸੀਗੀ, ਵਰਲਡ ਦਾ ਹਰੇਕ ਕੰਟਰੀ ਦੇ ਲੋਕ ਇਹਨੂੰ ਜਾਣਦੇ ਆ ਬੰਦੇ ਨੂੰ।
ਹਾਂਜੀ ਹਾਂਜੀ
ਕਿਸੇ ਵੀ ਮੇਨ ਸਟਰੀਟ ਤੇ ਬਾਈ ਦੀਆਂ ਤੁਹਾਨੂੰ ਫੋਟੋਆਂ ਲੱਗੀਆਂ ਮਿਲਣਗੀਆਂ। ਬਾਈ ਬਹੁਤ ਬਹੁਤ ਤੇਰਾ ਧੰਨਵਾਦ, ਤੂੰ ਇਸ ਚੀਜ਼ ਨੂੰ ਪ੍ਰਮੋਟ ਕਰਦਾ। ਭਾਜੀ ਉਹਨਾਂ ਦਾ ਧੰਨਵਾਦ। ਤੇ ਰਾਇਲ ਓਕ ਪੱਬ ਦੇ ਵਿੱਚ ਇਹਨਾਂ ਲਾਇਆ, ਜਿਹੜੇ ਵੀ ਵੀਰ ਇੱਥੇ ਆਉਣ ਜ਼ਰੂਰ ਇੱਥੇ ਇਸ ਚੀਜ਼ ਨੂੰ ਯਾਦ ਨੂੰ ਵੇਖ ਕੇ ਜਾਣ।
ਹਾਂਜੀ।
ਤੇ ਬਾਈ
ਲੈ ਵੀ ਪੰਜਾਬੀਓ, ਤੁਹਾਨੂੰ ਹੱਥ ਬੰਨ ਕੇ ਬੇਨਤੀ ਕਰਦਾ ਵੀ ਵੀਡੀਓ ਇੰਨੀ ਸ਼ੇਅਰ ਕਰਨੀ ਆ ਵੀ ਗੋਰੇ ਕਾਲਿਆਂ ਦੇ ਹੋਰ ਦੇਸ਼ਾਂ 'ਚ ਵੀ ਵਾੜ ਦਿਓ ਵੀਡੀਓ ਨੂੰ। ਤੇ ਬਾਈ ਜੀ ਤੁਸੀਂ ਦੱਸੋ, ਤੁਸੀਂ ਕੀ ਕਹਿਣਾ? ਬੋਲ ਲਿਆ, ਕੋਈ ਗੱਲ ਨਹੀਂ। ਵਧੀਆ ਲੱਗਿਆ ਤੈਨੂੰ?
ਬਹੁਤ ਵਧੀਆ ਲੱਗਾ ਭਾਜੀ, ਬਹੁਤ ਗੱਲਬਾਤ।
ਘੈਂਟ ਲੱਗੀ ਨਾ ਗੱਲਬਾਤ? ਤੇ
ਜਿੱਦਾਂ ਬਾਈ ਨੇ ਕਿਹਾ ਸੀ ਨਾ ਵੀ ਰਹਿੰਦੀ ਦੁਨੀਆ ਤੇ ਨਾਮ ਰਹੂਗਾ ਜੱਟ ਮੂਸੇ
ਵਧੀਆ ਵਧੀਆ।
ਹਾਂ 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 ਹਾਂ, ਗੱਲ ਸੀ ਹੈ ਬਾਈ।
ਵਾਲਾ ਕਹਿੰਦਾ ਬੱਲੀਏ, ਸਹੀ ਉਹੀ ਗੱਲ ਹੈ ਹਨਾ।
ਦੇਖ ਲਾ ਫੋਟੋਆਂ ਬਣੀਆਂ ਕਿ ਨਹੀਂ ਬੰਦੇ ਦੀਆਂ, ਇਹਦੇ ਸਿਰ ਤੇ ਪੰਜਾਬੀ ਦੇਖ ਲਾ ਕਿੱਥੇ ਤੱਕ ਆ ਗਿਆ।
ਹਾਂ ਹਾਂ ਬਾਈ, ਕਿੱਥੇ ਤੱਕ?
ਇੰਗਲੈਂਡ ਵਿੱਚ ਫੋਟੋ ਬਣਨੀ ਬੰਦੇ ਦੀ ਮਾੜੀ ਮੋਟੀ ਗੱਲ ਤਾਂ ਨਹੀਂ।
ਹਾਂ ਮਾੜੀ ਮੋਟੀ।
ਆ ਟਰੈਕਟਰ ਰੱਖਿਆ ਬਾਈ ਨੇ ਉੱਤੇ, ਏਡੀ ਵੱਡੀ ਹੈ ਨਾ ਗੱਲ ਆ।
ਹਾਂਜੀ
ਤੇ ਬਸ ਇਦਾਂ ਹੀ ਆ, ਉਹਦੇ ਸਿਰ ਤੇ ਹੀ ਸਭ ਕੁਝ, ਪਰ ਜਾਣਾ ਨਹੀਂ ਚਾਹੀਦਾ ਇਹ ਬੰਦਾ, ਬਹੁਤ ਦੁੱਖ ਆ।
ਹਾਂ ਬਾਈ, ਪੱਗ ਨੂੰ ਪੱਗ ਨੂੰ ਬਹੁਤ ਦੂਰ ਤੱਕ ਲੈ ਗਿਆ ਬਾਈ, ਹਨਾ?
ਜਿੰਦਾ ਹੀ ਆ
ਉਹ ਕਹਿੰਦਾ ਸੀ ਐਂਡ ਤੱਕ ਐਂਡ ਤੱਕ ਵਿਕਣਗੀਆਂ ਤਸਵੀਰਾਂ ਜੱਟ ਦੀਆਂ, ਵਿਕਦੀਆਂ।
ਹਾਂ ਹਾਂ ਹਾਂ
ਬੰਦਾ ਹੈਗਾ ਚੱਲ ਸਾਡੇ ਦਿਲਾਂ 'ਚ ਹੈਗਾ, ਚੱਲ ਗਿਆ।
ਬਾਈ, ਉਹ ਜਿੰਦਾ ਵਾ, ਸਾਰੀ ਜ਼ਿੰਦਗੀ ਲਈ ਜਿੰਦਾ ਵਾ ਉਹ
ਪਰ
ਹਾਂ ਹਾਂ, ਥਾਪੀ ਮਾਰ ਦਿਓ ਬਈ।
ਉਹ ਬੰਦਾ ਸਦੀਆਂ ਤੱਕ ਜਿੰਦਾ ਰਹਿਣਾ। ਬਾਈ ਓ
ਤੇ ਤੇ ਇੱਕ ਗੱਲ ਹੋਰ ਬਾਈ ਨੇ ਬਾਹਾਂ ਤੇ ਟੈਟੂ ਬਣਨੇ ਆ ਵੀ ਗਾਣਾ ਬਾਈ ਗਾ ਗਿਆ ਸੀ।
ਬਾਈ ਇਹ ਸਦੀਆਂ ਤੱਕ ਰਹਿਣਾ, ਇਹ ਲਹਿਣਾ ਨਹੀਂ ਇੱਥੋਂ, ਇਹ ਲਹਿਣਾ ਨਹੀਂ ਇੱਥੇ ਚੜ੍ਹਦੀ, ਆਉਣ ਵਾਲੀਆਂ ਪੀੜ੍ਹੀਆਂ ਵੀ ਦੇਖਿਆ ਕਰਨਗੀਆਂ।
ਹਾਂ, ਪੰਜਾਬੀਆਂ ਦਾ ਐਡਾ ਚੜ੍ਹਦਾ ਸੂਰਜ ਡੁੱਬ ਗਿਆ ਯਾਰ ਅੱਜ, ਅਫਸੋਸ ਆ, ਅਫਸੋਸ ਆ
ਬਾਕੀ ਬਾਈ ਬਹੁਤ ਤੇਰਾ ਧੰਨਵਾਦ ਯਾਰ, ਤੂੰ ਆਇਆ, ਤੂੰ ਬੜਾ ਨੇੜ ਸੀ ਉਹਨਾਂ ਪਰਿਵਾਰ ਦਾ ਮੇਨ ਆ ਭਾਈ, ਬਾਈ ਦੀ ਸੱਜੀ ਬਾਂਹ ਤੂੰ। ਬਾਈ ਸਾਰੀ ਤੇਰੀ ਟੀਮ ਦਾ ਬਹੁਤ ਧੰਨਵਾਦ, ਜੀ ਆਇਆਂ ਨੂੰ ਸਾਡੇ ਸਾਰੀ ਟੀਮ ਵੱਲੋਂ, ਸਾਰੇ ਯੂਕੇ।
ਬਾਈ।
ਬਾਈ ਮੈਂ ਮੈਂ ਕਹਿਣਾ ਤਾਂ ਚਾਹੁੰਦਾ ਨਹੀਂਗਾ ਤੇ ਤਾਰੀਫ ਆਪਦੀ ਕਰੀ ਮਾੜੀ ਹੋ ਜਾਂਦੀ ਹੈ, ਪਰ ਮੈਂ ਸਿੱਧੂ ਨੂੰ ਸਟਾਰਟਿੰਗ ਤੋਂ ਜਦੋਂ ਉਹਦਾ ਦੂਜਾ ਗਾਣਾ ਆ ਗਿਆ ਸੀ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਉਦੋਂ ਤੋਂ ਲੱਗ ਗਿਆ ਸੀਗਾ ਐਂਡ ਤੱਕ ਮੈਂ ਬਾਈ ਦੇ ਹੱਕ 'ਚ ਬੋਲਦਾ ਰਿਹਾ ਤੇ ਲੋਕ ਉਹਦੇ ਉਲਟ ਬੋਲਦੇ ਰਹੇ, ਆਪਾਂ ਨਾਲ ਖੜੇ ਰਹੇ ਬਾਈ ਦੇ ਤੇ ਆਪਾਂ ਇੱਕ ਪਰਸੈਂਟ ਵੀ ਪਿੱਛੇ ਨਹੀਂ ਹਟੇ।
ਏ ਯਾਰ ਦੀਆਂ।
ਬਾਕੀ ਫਿਰ ਬਾਈ ਲੋਕ ਜਾਣਦੇ ਆ ਵੀ ਕਿਹਨੇ ਕੀ ਕੀਤਾ, ਕੌਣ ਉਹਦੇ ਹੱਕ 'ਚ ਬੋਲਦਾ ਰਿਹਾ, ਕੌਣ ਨਹੀਂ।
ਬਾਈ ਤੈਨੂੰ ਪਿਆਰ ਵੀ ਸਾਰੀ ਦੁਨੀਆ ਤਾਂ ਹੀ ਕਰਦੀ ਨਾ, ਰੋਡ ਤੇ ਖੜ ਕੇ ਲੋਕ ਤੈਨੂੰ ਪਿਆਰ ਕਰਦੇ ਆ।
ਹਾਂਜੀ, ਬਸ ਧੰਨਵਾਦ ਜੀ, ਜਿਉਂਦੇ ਰਹੋ।